ਹਾਂਜੀ, ਖੜੇ ਆ ਰੇਲਵੇ ਰੋਡ doraha ਦੇ ਨਾਲ ਜੋ ਰੋਡ ਜਾਂਦੀ ਆ ਉਸ ਦੇ ਉੱਪਰ, ਤੇ ਬੀਤੇ ਕਈ ਦਿਨਾਂ ਤੋਂ ਇੱਥੇ ਸ਼ਿਕਾਇਤਾਂ ਆ ਰਹੀਆਂ ਨੇ ਕਿ ਇਸ ਰੋਡ ਦੇ ਉੱਪਰ ਸਰਕਾਰੀ ਇੱਟ ਲੱਗੀ ਹੋਈ ਹੈ ਤੇ ਇਸ ਦੇ ਬਾਵਜੂਦ ਵੀ ਕੁਝ ਲੋਕਾਂ ਵੱਲੋਂ ਇਸ ਰੋਡ ਦੇ ਉੱਪਰ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ। ਬਾਰ-ਬਾਰ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਪਰੰਤੂ ਜੋ ਇਹ ਕਬਜ਼ਾਧਾਰੀ ਨੇ ਇਹਨਾਂ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਪ੍ਰਸ਼ਾਸਨਿਕ ਅਧਿਕਾਰੀ ਹੈ ਵੀ ਇਸ ਨੂੰ ਲੈ ਕੇ ਕਈ ਵਾਰ ਇਹਨਾਂ ਨੂੰ ਕਹਿ ਚੁੱਕੇ ਨੇ ਤੇ ਨਗਰ ਕੌਂਸਲ ਜੋ ਹੈ, ਦੋਰਾਹਾ ਨਗਰ ਕੌਂਸਲ ਹੈ, ਉਹ ਵੀ ਇਸ ਮੁੱਦੇ ਦੇ ਉੱਪਰ ਚੁੱਪ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਉੱਪਰ ਬਿਲਕੁਲ ਸਰਕਾਰੀ ਇੱਟ ਲੱਗੀ ਹੋਈ ਹੈ ਤੇ ਨਾਲ ਬਿਲਕੁਲ ਇਸ ਇੱਕ ਸਾਈਡ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਬੂਟੇ ਲਗਾਏ ਗਏ ਨੇ, ਫਲਦਾਰ ਬੂਟੇ ਲਗਾਏ ਗਏ ਨੇ ਤੇ ਇਹ ਕਬਜ਼ਾਧਾਰੀਆਂ ਵੱਲੋਂ ਇਹ ਬੂਟੇ ਵੀ ਬਿਲਕੁਲ ਤੋੜ ਦਿੱਤੇ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਦੋਰਾਹੇ ਦੇ ਕੀ ਹਾਲਾਤ ਨੇ। ਇੱਥੋਂ ਕਈ ਸਕੂਲਾਂ ਦੀਆਂ ਬੱਸਾਂ ਲੰਘਦੀਆਂ ਨੇ ਤੇ ਹੋਰ ਰਾਹਗੀਰ ਜਦੋਂ ਇੱਥੋਂ ਲੰਘਦੇ ਨੇ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਰੋਡ ਦੇ ਦੋਵੇਂ ਪਾਸੇ ਕਬਜ਼ਾਧਾਰੀਆਂ ਨੇ ਆਪਦਾ ਸਮਾਨ ਸੁੱਟ ਕੇ ਕਬਜ਼ਾ ਕੀਤਾ ਹੋਇਆ ਹੈ ਤੇ ਜਿਸ ਤੋਂ ਲੋਕ ਡਾਢੇ ਪਰੇਸ਼ਾਨ ਨੇ। ਜੋ ਬੱਸਾਂ ਵਾਲੇ ਨੇ ਉਹਨਾਂ ਦਾ ਕਹਿਣਾ ਕਿ ਜਦੋਂ ਮੀਂਹ ਪੈਂਦਾ ਤਾਂ ਇਸ ਉੱਪਰ ਪਾਣੀ ਭਰ ਜਾਂਦਾ ਹੈ, ਤੋ ਜੋ ਸਮਾਨ ਕਿੱਲ ਵਗੈਰਾ ਜੋ ਇੱਥੋਂ ਮੇਖਾਂ ਵਗੈਰਾ ਨੇ ਉਹ ਇੱਥੋਂ ਆ ਕੇ ਰੋਡ ਦੇ ਉੱਪਰ ਆ ਜਾਂਦੀਆਂ ਨੇ, ਜਿਸ ਕਰਕੇ ਉਹਨਾਂ ਦੇ ਟਾਇਰ ਪੰਕਚਰ ਹੋ ਜਾਂਦੇ ਨੇ। ਦੇਖ ਸਕਦੇ ਹੋ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਬਾਵਜੂਦ ਵੀ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਜੋ ਇਹ ਕਬਜ਼ਾਧਾਰੀ ਨੇ ਇਹਨਾਂ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ। ਆਓ ਕਰਦੇ ਹਾਂ ਕੁਝ ਇੱਥੋਂ ਦੇ ਲੋਕਲ ਨਿਵਾਸੀਆਂ ਨਾਲ, ਰਾਹਗੀਰਾਂ ਨਾਲ ਗੱਲਬਾਤ ਜੋ ਇਹਨਾਂ ਕਬਜ਼ਾਧਾਰੀਆਂ ਦੇ ਇਸ ਕਬਜ਼ੇ ਤੋਂ ਡਾਢੇ ਪਰੇਸ਼ਾਨ ਨੇ। ਕੱਟ ਦਿਓ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਜਿਹੜਾ ਇਹ ਰੇਲਵੇ ਰੋਡ ਦੇ ਨਾਲ ਰੋਡ ਜਾਂਦਾ, ਇੱਥੇ ਇੱਕ ਕਬਾੜੀਏ ਵੱਲੋਂ ਰਸਤੇ 'ਚ ਸਮਾਨ ਰੱਖਿਆ ਹੋਇਆ, ਜਿਸ ਕਰਕੇ ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕੀ ਕਹੋਗੇ?
ਹਾਂਜੀ, ਉਹ ਸਮਾਨ ਬਹੁਤ ਗਲਤ ਰੱਖਿਆ ਹੈ ਜੀ ਉਹਨਾਂ ਦਾ। ਉਹ ਸਮਾਨ ਜਦ ਮੀਂਹ ਕਣੀ ਦਾ ਪਾਣੀ ਖੜ੍ਹ ਜਾਂਦਾ ਵਾ ਤਾਂ ਉਹ ਸੜਕ ਦੇ ਉੱਪਰ ਹੋਰ ਅੱਗੇ ਆ ਜਾਂਦਾ ਵਾ ਅਤੇ ਰਸਤਾ ਬਲੋਕ ਹੋ ਜਾਂਦਾ ਵਾ, ਅਤੇ ਉਹ ਰਸਤਾ ਬਲੋਕ ਹੋਣ ਕਰਕੇ ਸਾਨੂੰ ਲੰਘਣ ਲਈ ਦੇ ਵਿੱਚ ਪਰੇਸ਼ਾਨੀ ਹੁੰਦੀ ਆ। ਅਤੇ ਉਹ ਤੋਂ ਬਾਅਦ ਨਿੱਕਾ ਮੋਟਾ ਸਮਾਨ ਆ, ਜਿਵੇਂ ਲੋਹੇ ਦਾ ਸਮਾਨ ਆ, ਕੁਛ ਵੀ ਆ, ਉਹ ਪਾਣੀ ਨਾਲ ਵਿਚਾਲੇ ਆ ਜਾਂਦਾ ਵਾ, ਟਾਇਰ ਟੱਪੇ ਦੇ ਵਿੱਚ ਵੜਦਾ ਵਾ, ਤਾਂ ਉਹਦੇ ਵਿੱਚ ਸਾਨੂੰ ਨੁਕਸਾਨ ਹੁੰਦਾ ਵਾ। ਅਤੇ ਮਾਲਕ ਬੰਦਾ ਸਾਨੂੰ ਬੋਲਦਾ ਵਾ, ਮਾਲਕ ਬੰਦਾ ਕਹਿੰਦਾ ਵਾ ਤੁਸੀਂ ਧਿਆਨ ਨਹੀਂ ਰੱਖਦੇ ਹੈਗੇ। ਇਹਦੇ ਵਿੱਚ ਮਾੜਾ ਮੋਟਾ ਰੋਡ ਵੀ ਸਹੀ ਸਹੀ ਹੋਣਾ ਚਾਹੀਦਾ ਵਾ, ਸਾਨੂੰ ਲੰਘਣ ਦੇ ਵਿੱਚ ਵੀ ਹੋਣਾ ਚਾਹੀਦਾ ਵਾ।
ਵੀਰ ਜੀ, ਕਿਹੜੀ ਕਿਹੜੀ ਬੱਸ ਚਲਾ ਰਹੇ ਹੋ ਤੁਸੀਂ, ਵੱਡੀ ਜਾਂ ਛੋਟੀ ਬੱਸ ਚਲਾ ਰਹੇ ਹੋ?
ਵੱਡੀ ਬੱਸ ਚਲਾਉਂਦੇ ਆ ਜੀ।
ਕਿੰਨੇ ਸਾਲ ਹੋ ਗਏ ਬੱਸ ਚਲਾਉਂਦੇ ਨੂੰ?
ਮੈਨੂੰ ਹੋ ਗਏ, ਪਹਿਲਾਂ ਤਾਂ ਮੈਂ ਬੜਾ ਟਰਾਲਾ ਚਲਾਉਂਦਾ ਹੁੰਦਾ ਸੀਗਾ ਜੀ, ਅਤੇ ਆਹ ਹੁਣੇ ਮੈਨੂੰ ਸਾਲ ਕੁ ਹੋ ਗਿਆ ਮੈਂ ਲੋਕਲ ਚਲਾ ਰਿਹਾ ਗੱਡੀ।
ਹਾਂ, ਮਤਲਬ ਕਿ ਤੁਹਾਨੂੰ ਲੱਗਦਾ ਵੀ ਇਹ ਕਬਾੜੀਆ ਬਹੁਤ ਗਲਤ ਕਰ ਰਿਹਾ, ਰੋਡ ਦੇ ਉੱਪਰ ਇਹਨੇ ਕਬਜ਼ਾ ਕੀਤਾ ਹੋਇਆ?
ਕਬਜ਼ਾ ਹੀ ਕਰਿਆ ਹੋਇਆ ਜੀ, ਹੋਰ ਇੱਧਰ ਵੀ ਸਮਾਨ, ਇੱਧਰਲੀ ਸਾਈਡ ਤੋਂ ਦੋਵੇਂ ਪਾਸੇ ਤੋਂ ਸਮਾਨ ਰੱਖੀ ਬੈਠਾ।
ਹੂੰ
ਇੱਕ 407 ਟੈਂਪੂ ਖੜ੍ਹਾ ਉੱਥੇ, ਉੱਥੋਂ ਗੱਡੀ ਮੋੜਨ ਲੱਗੇ ਕਿੰਨਾ ਸਾਨੂੰ ਪਤਾ ਨਾ ਅਸੀਂ ਗੱਡੀ ਕਿਵੇਂ ਮੋੜਦੇ ਹਾਂ ਉੱਥੋਂ।
ਹੂੰ ਹੂੰ
ਜੇ ਕਿ ਉਹਨਾਂ ਦੀ ਗੱਡੀ ਦੇ ਨਾਲ ਲੱਗਦੀ ਆ ਤਾਂ ਮੁੜ ਕੇ ਅਗਲਾ ਸਾਨੂੰ ਬੋਲੂਗਾ ਵੀ ਸਾਡੀ ਗੱਡੀ ਦੇ ਨਾਲ ਲਾਤੀ।
ਹੂੰ ਬਿਲਕੁਲ ਬਿਲਕੁਲ।
ਉਹ ਤਾਂ ਨਹੀਂ ਅਗਲਾ ਦੇਖਦਾ ਹੈਗਾ, ਆਪਦੀ ਗਲਤੀ ਨਹੀਂ ਅਗਲਾ ਦੇਖਦਾ ਹੈਗਾ।
ਹੂੰ ਜਿਸ ਤਰ੍ਹਾਂ ਕਿ ਜੋ ਹਲਕਾ ਪਾਇਲ ਦੇ ਐਸਡੀਐਮ ਨੇ ਇਹਨਾਂ ਨੇ ਹਦਾਇਤਾਂ ਕੀਤੀਆਂ ਨੇ ਵੀ ਨਜਾਇਜ਼ ਕਬਜ਼ੇ ਚੱਕੇ ਜਾਣੇ ਚਾਹੀਦੇ ਨੇ, ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਉਹਨਾਂ ਨੂੰ ਮਾੜਾ ਮੋਟਾ ਸਮਝਾਇਆ ਜਾਵੇ, ਕਿਹਾ ਜਾਵੇ ਵੀ ਆਪਦਾ ਸਮਾਨ ਆਪਦੀ ਦੁਕਾਨ ਦੇ ਅੰਦਰ ਰੱਖਣ, ਬਾਹਰ ਥੋੜ੍ਹੀ ਰੱਖਣ।
ਹੂੰ
ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕਰਨਾ ਰਾਹਗੀਰੀ ਆ, ਉਹ ਰਸਤਾ ਵਾ, ਰਸਤਾ ਬਲੋਕ ਹੁੰਦਾ ਵਾ, ਹਰ ਇੱਕ ਨੂੰ ਪਰੇਸ਼ਾਨੀ ਹੁੰਦੀ ਆ ਉਹਦੇ ਵਿੱਚ। ਪ੍ਰਸ਼ਾਸਨ ਵੱਲੋਂ ਇਹੀ ਮੰਗ ਆ ਸਾਨੂੰ ਵੀ ਉਹ ਸਮਾਨ ਚੱਕਿਆ ਜਾਣਾ ਚਾਹੀਦਾ ਵਾ ਉੱਥੋਂ, ਅਤੇ ਜੋ ਗੱਡੀਆਂ ਗੁੱਡੀਆਂ ਉੱਥੇ ਖੜ੍ਹਾਉਂਦੇ ਨੇ ਰਸਤੇ ਦੇ ਵਿੱਚ, ਡਿੱਕੇ ਦੇ ਵਿੱਚ, ਅਤੇ ਉਹ ਪਰੇ ਕਰਾਈਆਂ ਜਾਣ।
ਠੀਕ ਹੈ ਜੀ, ਧੰਨਵਾਦ।
ਰਾਜ।
ਅਮਿਤ ਰਾਜ ਜੀ, ਇਹ ਗਲੀ ਹੈ, ਇਸ ਗਲੀ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
हाँ जी, हाँ जी।
ਜਦੋਂ ਮੀਂਹ ਪੈਂਦਾ ਤਾਂ ਇਸ ਗਲੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ ਜੀ।
पानी सारे भर जाता है, इतना इतना भरता है पानी, सारा बहुत पानी पूरा का पूरा भरता है।
ਹਾਂ ਹਾਂ।
अब इतना इतना भरता पता नहीं क्यों करते नहीं, सरकार करती इसके लिए कुछ नहीं कर रही है।
ਕੀ ਤੁਸੀਂ ਨਗਰ ਕੌਂਸਲ ਨੂੰ ਕੋਈ ਇਹਦੀ ਸ਼ਿਕਾਇਤ ਕੀਤੀ ਹੈ ਵੀ ਇੱਥੇ ਪਾਣੀ ਭਰਦਾ ਤੇ ਇੱਥੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ?
नहीं जी, इधर कोई आते ही नहीं, मीडिया वाले कोई आते नहीं, शिकायत किससे करें?
ਹੂੰ
तो ये सरकार मीडिया वाले फोटो अपने बनाएंगे वीडियो तभी तो पता सरकार तक पहुंचेगी अपनी है, तभी पता चलेगा।
ਹੂੰ ਜਿਸ ਤਰ੍ਹਾਂ ਕਿ ਇੱਥੇ ਉਹ ਕੁਝ ਕਬਜ਼ਾਧਾਰੀਆਂ ਵੱਲੋਂ ਉੱਥੇ ਕਬਜ਼ੇ ਕੀਤੇ ਗਏ ਨੇ, ਸੜਕ ਦੇ ਦੋਵੇਂ ਪਾਸੇ ਆਪਦਾ ਸਮਾਨ ਰੱਖਿਆ ਹੋਇਆ, ਕਬਾੜ ਦਾ ਸਮਾਨ ਰੱਖਿਆ ਹੋਇਆ, ਜਿਸ ਕਰਕੇ ਜੋ ਰਾਹ ਬੰਦ ਹੋਇਆ ਪਿਆ ਤੇ ਜੋ ਬੂਟੇ ਲਗਾਏ ਗਏ ਨੇ ਸਾਈਡ ਤੇ, ਬੂਟੇ ਵੀ ਤੋੜ ਦਿੱਤੇ ਗਏ ਨੇ, ਇਹਦੇ ਬਾਰੇ ਕੀ ਕਹੋਗੇ?
नहीं। हाँ जी। हाँ, बूटे बूटे तो सारे लगे थे, पूरे टूटे हैं सारे, इधर भी सारे लगे थे बूटे, पता नहीं किधर गए, तोड़ दिए सारे बूटे।
ਬੂਟੇ ਤੋੜ ਦਈਏ।
ਜਿਹੜੇ ਜੋ ਇੱਥੋਂ ਸਮਾਨ ਰੱਖਿਆ ਦੋਵੇਂ ਪਾਸੇ, ਇਹਦੇ ਨਾਲ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ ਲੋਕਾਂ ਨੂੰ?
हाँ जी, होती है, थोड़ी थोड़ी होती है, ऐसी बात नहीं।
ਪਰੇਸ਼ਾਨੀ ਹੁੰਦੀ ਹੈ।
हाँ जी, क्योंकि गली साफ होनी चाहिए, गली का सिस्टम थोड़ी होता है।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
सफाई होनी चाहिए गली की।
ਸਫਾਈ ਹੋਣੀ ਚਾਹੀਏ।
हाँ जी।
ਤੇ ਜਿਹੜੇ
ਸਫਾਈ ਵੀ ਹੋਣੀ ਚਾਹੀਦੀ ਹੈ, ਨਾਲੇ ਗਟਰ ਸਾਫ਼ ਕਰਾਉਣੇ ਚਾਹੀਦੇ ਨੇ।
गटर भी सफाई हो,
ਗਟਰ ਸਾਫ਼ ਹੋਣੇ ਚਾਹੀਦੇ ਨੇ।
ਹਾਂਜੀ, ਬਿਲਕੁਲ ਗਟਰ ਸਾਫ਼ ਹੋਣੇ ਚਾਹੀਦੇ ਨੇ।
ਤੇ ਜਿਹੜੇ ਨਜਾਇਜ਼ ਕਬਜ਼ੇ ਨੇ ਇਹ,
गटर भी सारे।
ਇਹਨਾਂ ਨੂੰ ਵੀ ਹਟਾਉਣਾ ਚਾਹੀਦਾ ਜੀ।
ਇਹਨਾਂ ਨੂੰ ਹਟਾਉਣਾ ਚਾਹੀਦਾ।
ਫਿਰ ਜਾਮ ਲੱਗਦੀ ਹੈ, ਬੱਸਾਂ ਵਾਲਿਆਂ ਨੂੰ ਦਿੱਕਤ ਹੁੰਦੀ ਹੈ, ਆਟੋ ਵਾਲਿਆਂ ਨੂੰ।
ਕਿੰਨੇ ਕੁ ਸਮੇਂ ਤੋਂ ਇੱਥੇ ਮਤਲਬ ਤੁਹਾਨੂੰ ਸਮੱਸਿਆ ਆ ਰਹੀ ਹੈ ਪਾਣੀ ਖੜਨ ਦੀ ਤੇ ਕਬਜ਼ਿਆਂ ਦੀ?
2-3 ਸਾਲ ਤੋਂ ਤਾਂ ਆਈ ਰਹੀ ਹੈ।
2-3 ਸਾਲ, 7 ਸਾਲ ਹੋ ਗਏ।
7 ਸਾਲ ਹੋ ਗਏ।
7 ਸਾਲ ਹੋ ਗਏ ਪੁੱਤ?
ਕਾਫੀ ਟਾਈਮ ਹੋ ਗਏ। ਹਾਂਜੀ, ਮੈਂ ਹੀ ਇੱਕ ਵਾਰੀ ਗਿਰ ਗਿਆ ਸਕੂਟਰੀ ਤੋਂ ਜੀ।
ਅੱਛਾ, ਕਦੋਂ ਕਰੇਗਾ ਤੁਸੀਂ?
ਕੰਮ ਕੁੰਮ ਵਾਲੇ ਬੰਦੇ ਵੀ ਡਿੱਗ ਜਾਂਦੇ ਨੇ।
ਅੱਛਾ।
ਮੈਂ ਅਖਬਾਰ ਵੰਡਦਾ ਸਵੇਰੇ ਸਵੇਰੇ, ਮੈਂ ਹੀ ਡਿੱਗ ਗਿਆ ਸੀਗਾ ਉਰੇ।
पानी तो बहुत भरता है इधर।
ਹਾਂ,
ਪਾਣੀ ਬਣਦਾ ਸਕੂਟਰੀਆਂ 'ਚ ਔਰ ਐਵੇਂ ਖੜ੍ਹ ਜਾਂਦੀ ਸਕੂਟਰੀਆਂ, ਸਲੈਂਸਰ 'ਚ ਪਾਣੀ ਵੜ ਜਾਂਦਾ, ਬੱਸਾਂ ਵਾਲਿਆਂ ਨੂੰ ਦਿੱਕਤ ਹੁੰਦੀ ਆ।
ਸਕੂਟਰੀਆਂ ਖੜ੍ਹ ਜਾਂਦੀਆਂ ਨੇ। ਹੂੰ ਹੂੰ ਇਹ ਕਬਜ਼ਾ ਕੀਤਾ,
ਇਹਨਾਂ ਨੇ ਕਬਜ਼ਾ ਕੀਤਾ ਹੈ ਜੀ ਉਰੇ ਬਹੁਤ, ਤਾਂ ਇਹਨਾਂ ਦੇ ਕਾਰਨ ਨਾਲੀ ਜਿਹੜੀ ਬੰਦ ਨੇ, ਬੰਦ ਕੀਤੀਆਂ ਹੋਈਆਂ ਨੇ।
ਇਹ ਨਾਲੀਆਂ ਬੰਦ ਕਰਤੀਆਂ, ਜੋ ਸਮਾਨ ਆ ਕਬਾੜੀਆਂ ਦਾ ਸਮਾਨ ਰੱਖਿਆ ਹੋਇਆ, ਨਾਲੀਆਂ ਬੰਦ ਹੋ ਗਈਆਂ, ਪਾਣੀ ਜਾਂਦਾ ਨਹੀਂ, ਇਸ ਕਰਕੇ ਇੱਥੇ ਪਾਣੀ ਭਰ ਜਾਂਦਾ ਤੇ ਤੁਹਾਨੂੰ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਹਾਂਜੀ, ਆਹ ਦੇਖੋ। ਹਾਂਜੀ, ਸਮਾਨ ਦੇਖੋ ਸਾਰਾ ਰੱਖਿਆ ਇੱਥੇ। ਹਾਂਜੀ, ਜਿਹੜੀ ਨਾਲੀ ਨੇ ਬੰਦ ਹੋ ਗਈਆਂ। ਹਾਂਜੀ, ਸਮਾਨ ਪਾਣੀ ਜਾਂਦਾ ਨਹੀਂ। ਹਾਂਜੀ, ਹਾਂ, ਬਹੁਤ ਪਰੇਸ਼ਾਨੀ ਹੁੰਦੀ ਜੀ, ਉਰੇ ਤਾਂ ਪਾਣੀ ਬਹੁਤ ਖੜ੍ਹ ਜਾਂਦਾ, ਗੰਦਾ ਪਾਣੀ ਹੈ ਜੀ ਨਾਲੀ ਦਾ, ਤੁਸੀਂ ਆਪ ਆ ਕੇ
सारे पानी इतने सारे
ਗੰਦਾ ਪਾਣੀ ਤੇ ਇਹਦੇ ਨਾਲ ਤਾਂ ਬਿਮਾਰੀਆਂ ਫੈਲਣ ਦਾ ਵੀ ਖਤਰਾ ਪੁੱਤ।
ਦੇਖੋ। ਬਹੁਤ ਜ਼ਿਆਦਾ।
बीमारी तो बहुत इधर, बहुत मच्छर होते हैं ना क्या।
ਨਗਰ ਕੌਂਸਲ ਦਾ ਅਧਿਕਾਰੀ ਇੱਧਰ ਆਉਂਦਾ ਕੋਈ? ਇੱਧਰ ਆਇਆ ਕੋਈ?
ਬਿਲਕੁਲ ਨਹੀਂ ਆਇਆ, ਨਹੀਂ ਗੇੜਾ ਹੀ ਨਹੀਂ ਮਾਰਦੇ ਇੱਧਰ।
ਜੇ ਇਹ ਨਾਲੀ ਸਾਫ਼ ਹੋ ਜਾਵੇ, ਇਹ ਸਮਾਨ ਚੱਕਿਆ ਜਾਵੇ ਇੱਥੋਂ ਕਬਾੜ ਦਾ, ਤਾਂ ਲੱਗਦਾ ਵੀ ਪਾਣੀ ਖੜਨੋਂ ਹਟ ਜਾਊਗਾ?
ਨਹੀਂ, ਹਟ ਜੂਗਾ ਜੀ ਬਿਲਕੁਲ।
ਹਟ ਜਾਊਗਾ। ਕੀ ਲੱਗਦਾ, ਕੀ ਕਹੋਗੇ?
ਬਹੁਤ ਹੀ ਟ੍ਰੈਫਿਕ ਜਾਮ ਹੁੰਦਾ ਇੱਥੇ ਤਾਂ ਜੀ।
ਟ੍ਰੈਫਿਕ ਜਾਮ ਹੋ ਜਾਂਦਾ?
ਹਾਂਜੀ।
ਅੱਛਾ, ਤੇ ਪਾਣੀ ਖੜਦਾ
ਪਾਣੀ ਬਹੁਤ ਖੜ੍ਹਦਾ ਜੀ। ਜਦ ਬਰਸਾਤ ਹੋਣ ਲੱਗ ਜਾਂਦੀ ਆ।
ਤੇ ਤੁਹਾਨੂੰ ਫਿਰ ਦਿੱਕਤ ਆਉਂਦੀ ਆ ਸਕੂਲ ਜਾਣ 'ਚ?
ਹਾਂਜੀ, ਦਿੱਕਤ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਹਾਂਜੀ, ਹਾਈ 'ਚ ਪੜ੍ਹਦੇ ਹਾਂ।
ਹਾਈ ਸਕੂਲ 'ਚ ਪੜ੍ਹਦੇ ਹੋ।
ਹਾਂਜੀ, ਇੱਧਰੋਂ ਹੀ ਜਾਂਦੇ ਹਾਂ ਅਸੀਂ ਰੋਜ਼।
ਪ੍ਰਧਾਨ ਜੀ, ਕਿੰਨਾ ਜੀ ਆਪਣਾ?
ਰੋਸ਼ਨ ਲਾਲ ਜੀ।
ਰੋਸ਼ਨ ਲਾਲ ਜੀ, ਜਿਹੜਾ ਇਹ ਰੇਲਵੇ ਰੋਡ ਦੇ ਨਾਲ ਇਹ ਲੱਕੜ ਮੰਡੀ ਰੋਡ ਹੈ, ਇੱਥੇ ਇੱਕ ਕਬਾੜੀਏ ਵੱਲੋਂ ਸਮਾਨ ਸੁੱਟਿਆ ਗਿਆ, ਜਿਸ ਕਰਕੇ ਰਾਹਗੀਰਾਂ ਨੂੰ, ਗੱਡੀ ਜੋ ਵਾਹਨ ਚਾਲਕ ਨੇ, ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਰੋਡ ਜਾਮ ਹੋ ਜਾਂਦੇ ਨੇ, ਤੇ ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਬਰਸਾਤਾਂ ਦੇ ਦਿਨਾਂ 'ਚ ਆਲੇ ਦੁਆਲੇ ਪਾਣੀ ਖੜ੍ਹ ਜਾਂਦਾ। ਪਾਣੀ ਖੜ੍ਹਨ ਕਰਕੇ ਜਿਹੜਾ ਇਹਨਾਂ ਦਾ ਕਬਾੜ ਦਾ ਸਮਾਨ ਆ ਜੀ, ਉਹ ਸਾਰਾ ਰੁੜ ਰੁੜ ਕੇ ਸੜਕ 'ਤੇ ਆ ਜਾਂਦਾ, ਕਿੱਲ ਬਾਹਰ ਆ ਜਾਂਦੇ ਨੇ, ਗੱਡੀਆਂ ਦੇ ਨੁਕਸਾਨ, ਟਾਇਰਾਂ ਨੂੰ ਨੁਕਸਾਨ ਹੁੰਦਾ ਜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਇਹਦਾ ਸਮਾਨ ਸਾਈਡ 'ਤੇ ਕਰਾਇਆ ਜਾਵੇ ਜੀ।
ਉਹ ਬਹੁਤ ਗਲਤ ਹੈ ਜੀ ਜਿਹੜਾ ਸਮਾਨ ਸਿੱਟਿਆ ਵਾ। ਗੱਡੀਆਂ ਨਿਕਲਦੀਆਂ ਨੇ, ਗੱਡੀਆਂ ਨੂੰ ਬਹੁਤ ਪਰੇਸ਼ਾਨੀ ਆ, ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਆ। ਠੀਕ ਹੈ ਜੀ। ਜਿਹੜਾ ਸਮਾਨ ਛੋਟਾ ਮੋਟਾ ਕੋਈ ਕਿੱਲ ਵਿੱਚ ਹੋਰ ਹੋ ਗਿਆ, ਉਹ ਗੱਡੀ ਦੇ ਟਾਇਰਾਂ 'ਚ ਵੱਜਦੇ ਨੇ, ਸਾਡਾ ਨੁਕਸਾਨ ਹੁੰਦਾ ਵਾ।
ਹਾਂਜੀ,
ਠੀਕ ਹੈ, ਟਾਇਰ ਪੈਂਚਰ ਹੁੰਦੇ ਨੇ, ਹੋਰ ਗੱਡੀਆਂ ਦੇ ਟਾਇਰ ਗਲਦੇ ਆ।
ਹਾਂਜੀ।
ਉਹ ਗਲਤ ਆ ਜੀ ਉਹ ਸਿੱਟਿਆ।
ਤੁਸੀਂ ਡਰਾਈਵਰ ਹੋ?
ਹਾਂਜੀ, ਮੈਂ ਡਰਾਈਵਰ ਹਾਂ ਜੀ ਬੱਸ ਦਾ।
ਬੱਸ ਦਾ ਡਰਾਈਵਰ ਹਾਂ। ਉੱਥੋਂ ਬੱਸ ਤੁਸੀਂ ਕੱਢਦੇ ਹੋ ਤੇ ਤੁਹਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ।
ਹਾਂਜੀ। ਕੱਢਣ 'ਚ ਬਹੁਤ ਦਿੱਕਤ ਹੁੰਦੀ ਆ। ਉਹਦਾ ਸਮਾਨ ਤਾਂ ਸਮਾਨ ਲੈ ਸਿੱਟ, ਆਲੇ ਦੁਆਲੇ ਗੱਡੀਆਂ ਬਹੁਤ ਖੜਾ ਦਿੰਦੇ ਨੇ।
ਹਾਂ,
ਉਹ ਤੋਂ ਉਰਾਂ ਆ ਕੇ ਗੱਡੀਆਂ ਬਹੁਤ ਆਲੇ ਦੁਆਲੇ, ਉਹ ਗੱਡੀਆਂ ਨੂੰ ਵੀ ਸਾਈਡ 'ਤੇ ਹਟਾਉਣਾ ਚਾਹੀਦਾ ਵਾ, ਉਹਨੂੰ ਆਪਦਾ ਸਮਾਨ ਸਾਈਡ 'ਤੇ ਕਰਨਾ ਚਾਹੀਦਾ ਉਹਨਾਂ ਕੁ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਤਾਂ ਇਹੀ ਮੰਗ ਕਰਾਂਗੇ ਵੀ ਉਹ ਗੱਡੀਆਂ ਸਾਈਡ ਕਰਵਾਓ, ਜਿਹੜੀ ਰਾਹ ਲੰਘਣ 'ਚ ਪਰੇਸ਼ਾਨੀ ਨਾ ਆਵੇ।
ਤੇ ਜਿਹੜਾ ਸਮਾਨ ਪਿਆ ਜੀ ਉੱਥੇ?
ਉਹ ਸਮਾਨ ਵੀ ਸਾਈਡ ਕਰਵਾਇਆ ਜਾਵੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ।
ਠੀਕ ਹੈ।
ਹਾਂਜੀ।